ਇੱਕ ਮੁੰਡੇ ਦਾ ਮੂੰਹ ਤੇ ਨਾਂ ਅੱਜ ਦੇ ਟਾਈਮ 'ਚ ਹਰ ਇੱਕ ਦੇ ਆਉਂਦਾ ਹੀ ਹੋਣਾ ਮਿੱਤਰੋ ਕਿ ਬੁਲਟ ਨੇ ਸਿਰਾ ਕਰ ਰੱਖਿਆ। ਇਹ ਤੋਂ ਜ਼ਿਆਦਾ ਇਨਾਮ ਮਿੱਤਰੋ ਅੱਜ ਦੇ ਟਾਈਮ 'ਚ ਜਿੱਤਣੇ ਰੇਡਰ ਨੂੰ ਵੀ ਔਖੇ ਲੱਗਦੇ ਆ। ਇਹ ਦੋਨੇ ਕੰਮ ਹੀ ਕਰਦਾ, ਉਹਦੇ ਇਨਾਮ ਦੱਸਣੇ ਆ ਵੀ ਹੁਣ ਤਾਈਂ ਉਹਨੇ ਕੀ ਕੀ ਜਿੱਤ ਲਿਆ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇੱਕ ਮੁੰਡੇ ਦਾ ਮੂੰਹ ਤੇ ਨਾਂ ਅੱਜ ਦੇ ਟਾਈਮ 'ਚ ਹਰ ਇੱਕ ਦੇ ਆਉਂਦਾ ਹੀ ਹੋਣਾ ਮਿੱਤਰੋ ਕਿ ਬੁਲਟ ਨੇ ਸਿਰਾ ਕਰ ਰੱਖਿਆ। ਇਹ ਤੋਂ ਜ਼ਿਆਦਾ ਇਨਾਮ ਮਿੱਤਰੋ ਅੱਜ ਦੇ ਟਾਈਮ 'ਚ ਜਿੱਤਣੇ ਰੇਡਰ ਨੂੰ ਵੀ ਔਖੇ ਲੱਗਦੇ ਆ, ਕਿਉਂਕਿ ਨਾਂ ਹੀ ਇਹਦਾ ਚੱਲਦਾ, ਇਹ ਏਜੰਸੀ ਲਾਈ ਬੈਠਾ ਮਿੱਤਰੋ। ਅੱਜ ਦੇ ਟਾਈਮ 'ਚ ਜੇ ਮੰਗ ਆਉਂਦੀ ਹੈ ਨਾ ਬਈ ਤਗੜੀ ਟੀਮ ਬਣਾਉਣੀ ਆ, ਤਾਂ ਮੂਹਰੇ ਹਰ ਇੱਕ ਦੇ ਪਹਿਲਾਂ ਨਾਂ ਆਊਗਾ ਵੀ ਬੁਲਟ ਰੇਡਰ ਲੈ ਲਿਓ, ਕਿਉਂਕਿ ਇਹ ਰੇਡਾਂ ਪਾਉਣੋਂ ਨਹੀਂ ਹਟਦਾ, ਇਹ ਅੱਕਦਾ ਨਹੀਂ ਮਿੱਤਰੋ, ਇਹ ਥੱਕਦਾ ਨਹੀਂ। ਜੇ ਜਾਫੀਆਂ ਤੋਂ ਜੱਫਾ ਨਹੀਂ ਨਾ ਲੱਗਦਾ, ਆਹ ਬੁਲਟ ਹੈਗਾ, ਇਹਨੂੰ ਅੱਗੇ ਕਰ ਦਿਆ ਕਰੋ, ਇਹ ਵੀ ਲਾ ਦਿੰਦਾ ਮਿੱਤਰੋ। ਇਹ ਕੰਬੋ ਹੀ ਆ, ਇਹ ਦੋਨੇ ਕੰਮ ਹੀ ਕਰਦਾ। ਉਹਦੇ ਇਨਾਮ ਦੱਸਣੇ ਆ ਵੀ ਹੁਣ ਤਾਈਂ ਉਹਨੇ ਕੀ ਕੀ ਜਿੱਤ ਲਿਆ ਮਿੱਤਰੋ, ਕਿੰਨੇ ਇਨਾਮ ਜਿੱਤ ਲਿਆ। ਅੱਜ ਦੇ ਟਾਈਮ 'ਚ ਹਰ ਕੋਈ ਜਾਣਦਾ ਬੁਲਟ ਨੂੰ, ਉਹਦਾ ਟਾਈਮ ਆ ਮਿੱਤਰੋ। ਜਿੱਦਾਂ ਜਾਫੀਆਂ 'ਚ ਸ਼ੀਲੂ ਦਾ ਟਾਈਮ ਆ, ਉਦਾਂ ਰੇਡਰਾਂ ਦੇ ਵਿੱਚ ਮੈਂ ਕਹਾਂ ਵੀ ਨਾਂ ਬਣਾਇਆ ਹੋਇਆ, ਇਹ ਮਿਹਨਤਾਂ ਕਰਕੇ ਬਣਿਆ। ਉਹਦੇ ਇਨਾਮਾਂ ਤੇ ਆਉਣੇ ਆ। ਨਵੇਂ ਆਏ ਆ ਤਾਂ ਸਬਸਕ੍ਰਾਈਬ, ਫੇਸਬੁੱਕ ਤੇ ਦੇਖਦੇ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰ ਲਿਓ। ਸੋ ਤੁਹਾਨੂੰ ਇਨਾਮ ਦੱਸਦੇ ਆ ਵੀ ਹੁਣ ਤਾਈਂ ਬੁਲਟ ਨੇ ਕੀ ਕੀ ਜਿੱਤ ਲਿਆ ਅੱਜ ਦੇ ਟਾਈਮ 'ਚ ਦੌਰ ਮੁੰਡੇ ਦਾ। ਪਹਿਲਾਂ ਟਰੈਕਟਰਾਂ ਦੀ ਗੱਲ ਕਰੀਏ ਤਾਂ ਮਿੱਤਰੋ 9 ਤੋਂ ਉੱਪਰ ਟਰੈਕਟਰ ਜਿੱਤ ਲਿਆ ਬੁਲਟ ਖੀਰਾਂ ਵਾਲੇ ਨੇ, 10, 11, 12 ਵੀ ਹੋ ਸਕਦੇ ਆ। ਸੋ 9 ਤੋਂ ਉੱਪਰ ਮਿੱਤਰੋ ਬੁਲਟ ਨੇ ਜੋ ਹੈ ਟਰੈਕਟਰ ਜਿੱਤ ਲਿਆ। 6 ਬੁਲਟ ਆ ਮਿੱਤਰੋ, 22 ਪਲੱਸ ਮੋਟਰਸਾਈਕਲ ਹੋ ਗਏ ਆ। ਇੱਕ ਥਾਰ ਜੋ ਹੈ ਸਨਮਾਨ ਚ ਮਿਲੀ ਆ, ਇੱਕ ਥਾਰ ਰੌਕਸ ਸਨਮਾਨ ਚ ਮਿਲੀ ਆ ਤੇ ਇੱਕ ਮਿੱਤਰੋ ਥਾਰ। ਉਹ ਦੇਦਨਾ ਦਾ ਮੇਲਾ ਨਹੀਂ ਭੁੱਲਦਾ ਜਦੋਂ ਇਹਨੇ ਅੱਗੇ ਹੋ ਹੋ ਰੇਡਾਂ ਪਾਈਆਂ ਮਿੱਤਰੋ। ਸੋ ਬੁਲਟ ਦਾ ਟਾਈਮ, ਦੌਰ, ਸਾਰਾ ਕੁਛ ਹੀ ਇਹਦਾ ਮੈਂ ਕਹਾਂ ਅੱਜ ਦੇ ਟਾਈਮ 'ਚ ਮੁੰਡੇ ਦਾ ਕਮਾਲ ਕੀਤਾ ਹੋਇਆ। ਸੋ ਇਹ ਮੋਟੇ-ਮੋਟੇ ਇਨਾਮ ਤੁਹਾਨੂੰ ਦੱਸਤੇ ਆ ਮੈਂ। ਹਾਰਲੇ ਵੀ ਮੁੰਡੇ ਨੇ ਜਿੱਤੇ ਆ, ਪਿਛਲੇ ਸੀਜ਼ਨ 'ਚ ਬਹੁਤ ਕਮਾਲਾਂ ਕੀਤੀਆਂ ਜਦੋਂ ਪੰਜਾਬ ਯੂਨਾਈਟਿਡ ਵੱਲੋਂ ਖੇਡੇ, ਜਦੋਂ ਨਾਰਥ ਵੱਲੋਂ ਖੇਡੇ ਮਿੱਤਰੋ, ਹਰ ਥਾਂ ਤੋਂ ਇਹਨੇ ਜਿੱਤਿਆ ਮੇਲਾ। ਹਰ ਥਾਂ ਤੋਂ ਜੋ ਹੈ ਫੋਰਡ ਟਰੈਕਟਰ ਹਰ ਰੋਜ਼ ਹੀ ਘਰੇ ਲਾਉਂਦਾ ਸੀਗਾ, ਹਰ ਰੋਜ਼ ਹੀ ਮਿੱਤਰੋ ਮੋਟਰਸਾਈਕਲ ਜਿੱਤਦਾ ਸੀਗਾ। ਇਹ ਇਕੱਲੇ ਇਨਾਮ ਨਹੀਂ, ਇਹ 'ਚ ਇੱਕ ਇਹ ਚੀਜ਼ ਆ ਵੀ ਆਪਦੀ ਟੀਮ ਨੂੰ ਜਿਤਾਉਣ ਲਈ ਜਿੰਦ ਜਾਨ ਲਾ ਦਿੰਦਾ ਮਿੱਤਰੋ, ਜ਼ੋਰ ਪੂਰਾ ਲਾ ਦਿੰਦਾ ਵੀ ਮੇਰੀ ਟੀਮ ਹੀ ਜਿੱਤੇ। ਇਹ ਬੁਲਟ 'ਚ ਮਿੱਤਰੋ ਖਾਸੀਅਤ ਹੀ ਆ ਇਹ ਖੀਰਾਂ ਵਾਲੀ 'ਚ। ਮੈਂ ਕਹਾਂ ਵੀ ਗੱਲਬਾਤ ਆ ਤਾਂ ਹੀ ਇਹਨੂੰ ਲੈਂਦੇ ਆ, ਟੀਮਾਂ ਵੀ ਲੈਂਦੀਆਂ ਤੇ ਆਪਦੀ ਟੀਮ ਨੂੰ ਜਿਤਾਉਣ ਲਈ ਜਿੰਦ ਜਾਨ ਲਾਉਂਦਾ ਜਾਂ ਖੀਰਾਂ ਵਾਲੀ 'ਚ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਖਿਡਾਰੀ ਬਾਰੇ ਜਾਣਕਾਰੀ ਲੈ ਕੇ। ਜੇ ਕੁਛ ਰਹਿ ਗਿਆ ਹੋਇਆ ਉਹ ਤੁਸੀਂ ਜ਼ਰੂਰ ਦੱਸਿਓ ਤੇ ਇੱਕ ਖਿਡਾਰੀ ਦੱਸਿਓ ਵੀ ਅੱਗੇ ਕਿਹੜੇ ਖਿਡਾਰੀ ਦੀ ਜੋ ਹੈ ਇਨਾਮਾਂ ਵਾਲੀ ਵੀਡੀਓ ਲਿਆਗੇ, ਕਿਹੜੇ ਖਿਡਾਰੀ ਬਾਰੇ ਲਿਆਗੇ, ਇਹ ਤੁਸੀਂ ਦੱਸ ਸਕਦੇ ਹੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਜ਼ਰੂਰ ਕਰਿਓ ਵੀਡੀਓ ਨੂੰ ਜੇ ਵਧੀਆ ਲੱਗੀ। ਧੰਨਵਾਦ।